ਬਿਜਲੀ ਪ੍ਰਸ਼ਾਸਨ ਮੁਰਦਾਬਾਦ, ਐਸਡੀਓ ਦੇ ਸ਼ਹਿਰੀ ਮੁਰਦਾਬਾਦ, ਲੋਕਾਂ ਨਾਲ ਧੱਕੇ ਕਰਨ ਵਾਲਾ ਬਿਜਲੀ ਮੁਲਾਜ਼ਮ ਮੁਰਦਾਬਾਦ, ਆਉਣ ਜਾਣ ਵਾਲੀ ਟ੍ਰੈਫਿਕ ਨੂੰ ਪਰੇਸ਼ਾਨ ਕਰਨ ਵਾਲਾ ਬਿਜਲੀ ਮੁਲਾਜ਼ਮ ਮੁਰਦਾਬਾਦ, ਆਮ ਪਬਲਿਕ ਨਾਲ ਭੱਦੀ ਸ਼ਬਦਾਵਲੀ ਵਰਤਣ ਵਾਲਾ ਬਿਜਲੀ ਮੁਲਾਜ਼ਮ ਪ੍ਰਸ਼ਾਸਨ ਮੁਰਦਾਬਾਦ।
ਮੇਰਾ ਗੁਰਤੇਜ ਸਿੰਘ ਜੀ,
ਹਾਂਜੀ, ਅ, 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 ਕੀ ਪੋਸਟ ਹੈ ਜੀ?
ਐਸ ਡੀ ਓ ਬਿਜਲੀ ਬੋਰਡ।
ਹਾਂ ਸਰ, ਇੱਥੇ ਧਰਨਾ ਲਗਾਇਆ ਗਿਆ ਤੇ ਕੀ ਕਹਿਣਾ ਚਾਹੋਗੇ, ਅ, ਅ, ਕੀ ਆਸ਼ਵਾਸਨ ਦਵਾਇਆ ਗਿਆ ਜੀ?
ਦੇਖੋ, ਆਸ਼ਵਾਸਨ ਤਾਂ ਇਹੀ ਦਵਾਇਆ ਗਿਆ ਵੀ ਨੌ ਵਜੇ ਤੱਕ ਆਪਾਂ ਸਪਲਾਈ ਚਲਾ ਦਾਂਗੇ, ਕੋਸ਼ਿਸ਼ ਸਾਡੀ ਪੂਰੀ ਰਹੂਗੀ। ਜਿਵੇਂ ਕਿ ਪਤਾ ਹੀ ਹੈ ਸਾਰਿਆਂ ਨੂੰ, ਬਿਜਲੀ ਮਹਿਕਮੇ ਦੇ ਜਿਹੜੇ ਕਰਮਚਾਰੀ ਆ ਉਹਨਾਂ ਵੱਲੋਂ ਧਰਨਾ ਦਿੱਤਾ ਜਾ ਰਿਹਾ, ਠੀਕ ਹੈ, ਅਤੇ ਸਾਡੇ ਕੋਲ ਮੁਲਾਜ਼ਮ ਹੈ ਜਿਹੜੇ ਇਸ ਟਾਈਮ 'ਤੇ ਅਵੇਲੇਬਲ ਹੈ ਨਹੀਂ ਗੇ, ਅਤੇ ਅਕੋਰਡਿੰਗਲੀ ਜੋ ਵੀ ਸਿਚੁਏਸ਼ਨ ਹੋਊਗੀ ਉਹਨੂੰ ਟੈਕਲ ਕਰਨ ਦੇ ਲਈ ਅਸੀਂ ਰੈਡੀ ਹਾਂ। ਕੱਲ੍ਹ ਵੀ ਧਰਨਾ ਰਿਹਾ, ਕੱਲ੍ਹ ਵੀ ਇਹਨਾਂ ਦੀ ਸਪਲਾਈ ਚੱਲਦੀ ਰਹੀ ਆ, ਅਤੇ ਅੱਗੇ ਜੋ ਵੀ ਹੋਊਗਾ ਆਪਾਂ ਪ੍ਰੋਪਰ ਬਣਦਾ ਉਹ ਕਰਾਂਗੇ।
ਜਿਹੜਾ ਇਹ ਧਰਨਾ ਲਗਾਇਆ ਗਿਆ ਤੇ ਕੀ ਆਸ਼ਵਾਸਨ ਦਿੱਤਾ ਗਿਆ?
ਹਾਂਜੀ, ਐਸ ਡੀ ਓ ਬਿਜਲੀ ਵਾਲੇ ਮੌਕੇ 'ਤੇ ਆ ਗਏ ਸੀਗੇ, ਉਹਨਾਂ ਨੇ ਕਿਹਾ ਵੀ ਸਵੇਰੇ ਇਹ ਬਿਜਲੀ ਠੀਕ ਹੋ ਜਾਏਗੀ।
ਠੀਕ ਹੈ।
ਇਹ ਸਾਡੇ ਕੁਝ ਕਸਬੇ ਨੇ ਇੱਥੇ ਪੇਂਡੂ ਖੇਤਰ ਦੇ, ਸ਼ਹੀਦਗੜ੍ਹ ਪਿੰਡ ਚੋਂ ਆਏ ਹੋਏ ਲੋਕ ਨੇ। ਉਹਨਾਂ ਦੀ ਅੱਜ ਦੁਪਹਿਰ ਤੋਂ ਬਿਜਲੀ ਨਹੀਂ ਸੀ ਆ ਰਹੀ ਉਹਨਾਂ ਦੇ ਘਰਾਂ ਵਿੱਚ, ਅਤੇ ਵਾਰ-ਵਾਰ ਅਸੀਂ ਪ੍ਰਸ਼ਾਸਨ ਨਾਲ ਸੰਪਰਕ 'ਚ ਸੀ, ਐਕਸੀਅਨ ਸਾਹਿਬ ਦੇ ਸੰਪਰਕ 'ਚ ਸੀ, ਐਸ ਡੀ ਓ ਸਾਹਿਬ ਦੇ ਸੰਪਰਕ 'ਚ ਸੀ ਅਤੇ ਜੇਈ ਸਾਹਿਬ ਦੇ ਵੀ ਸੰਪਰਕ 'ਚ ਸੀ। ਉਹ ਸਾਨੂੰ ਇੱਕੋ ਗੱਲ ਕਹਿ ਰਹੇ ਸੀ ਕਿ ਹੜਤਾਲ ਚੱਲ ਰਹੀ ਹੈ ਬਿਜਲੀ ਮੁਲਾਜ਼ਮਾਂ ਦੀ, ਅਸੀਂ ਨਹੀਂ ਆ ਸਕਦੇ। ਅਸੀਂ ਉਹਨਾਂ ਨੂੰ ਇਹ ਰਿਕੁਐਸਟ ਵੀ ਕੀਤੀ ਕਿ ਛੋਟੇ ਛੋਟੇ ਬੱਚੇ ਮੱਛਰਾਂ ਵਿੱਚ ਪਏ ਨੇ, ਤਾਂ ਅਸੀਂ ਤੁਹਾਨੂੰ ਰਿਕੁਐਸਟ ਕਰਦੇ ਹਾਂ ਕਿ ਕੋਈ ਬੰਦਾ ਭੇਜ ਕੇ ਉਹ ਲਾਈਟ ਚਾਲੂ ਕਰਵਾ ਦਿੱਤੀ ਜਾਵੇ, ਲਾਈਟ ਚਾਲੂ ਕਰਵਾ ਦਿੱਤੀ ਜਾਵੇ। ਪਰ ਜਦੋਂ ਮਤਲਬ ਕਿ ਉਹ ਤੁਹਾਨੂੰ ਪਹਿਲੀਆਂ ਡਿਬੇਟਾਂ 'ਚ ਵੀ, ਪਹਿਲੀਆਂ ਇੰਟਰਵਿਊਆਂ 'ਚ ਵੀ ਦੱਸ ਚੁੱਕੇ ਹਾਂ ਕਿ ਜਦੋਂ ਵੀ ਜਦੋਂ ਜੇਈ ਸਾਹਿਬ ਦਾ ਇਹ ਬਿਹੇਵੀਅਰ ਸੀ ਕਿ ਸਾਡੇ ਵੀ ਬੱਚੇ ਨੇ, ਤੁਹਾਡੇ ਇਕੱਲਿਆਂ ਦੇ ਬੱਚੇ ਨਹੀਂ, ਸਾਡੇ ਵੀ ਬੱਚੇ ਨੇ, ਅਤੇ ਉਹਨਾਂ ਨੇ ਇਹ ਗੱਲ ਕਹੀ ਕਿ ਇਹ ਤਾਂ ਔਖੀ ਘੜੀ ਕੱਟਣੀ ਪਊਗੀ। ਤਾਂ ਅਸੀਂ ਇਹ ਮਤਲਬ ਕਿ ਸਾਡੇ ਭਾਈਚਾਰੇ ਨੇ, ਸਾਡੇ ਕਿਸਾਨ ਭਾਈਚਾਰੇ ਨੇ, ਸਾਡੀ ਸਿੱਧੂਪੁਰ ਕਿਸਾਨ ਜਥੇਬੰਦੀ ਨੇ ਇਹ ਫੈਸਲਾ ਲਿਆ ਕਿ ਜਦੋਂ ਆਪਣੇ ਦੋ ਪਿੰਡ, ਉਹ ਦੋ ਕਸਬੇ ਔਖੀ ਘੜੀ ਕੱਟ ਰਹੇ ਨੇ ਤੇ ਜੇਈ ਸਾਹਿਬ ਕਹਿੰਦੇ ਨੇ ਕਿ ਔਖੀ ਘੜੀ ਤੁਹਾਨੂੰ ਵੀ ਕੱਟਣੀ ਪਊਗੀ, ਤਾਂ ਅਸੀਂ ਫੈਸਲਾ ਲੈ ਕੇ ਆਪਾਂ ਵੀ ਉਹ ਭਰਾਵਾਂ ਨਾਲ ਜਾ ਕੇ ਸੜਕਾਂ 'ਤੇ ਔਖੀ ਘੜੀ ਕੱਟਾਂਗੇ। ਅਸੀਂ ਵੀ ਮੱਛਰ 'ਚ ਬਵਾਂਗੇ, ਅਸੀਂ ਵੀ ਗਰਮੀ 'ਚ ਬਵਾਂਗੇ।
ਰੋਸ ਕਿਸ ਗੱਲ ਦਾ ਸੀ? ਲਾਈਟ ਕੱਟਣ ਦਾ ਸੀਗਾ?
ਨਹੀਂ ਨਹੀਂ, ਰੋਸ ਲਾਈਟ ਕੱਟਣ ਦਾ ਸੀ। ਸਾਨੂੰ ਕੋਈ ਨਹੀਂ, ਚਲੋ ਕੋਈ ਗੱਲ ਨਹੀਂ, ਮੁਲਾਜ਼ਮ ਵੀ ਸਾਡੇ ਨੇ, ਕਈ ਵਾਰ ਗਰਮੀ 'ਚ ਬੋਲ ਜਾਂਦੇ ਨੇ ਜਾਂ ਕੁਝ ਵੀ ਬੋਲ ਜਾਂਦੇ ਨੇ, ਕੋਈ ਦਿੱਕਤ ਨਹੀਂ, ਪਰ ਰੋਸ ਜ਼ਿਆਦਾ ਸਾਨੂੰ ਬਿਜਲੀ ਕੱਟਣ ਦਾ ਸੀ। ਜਦੋਂ ਸਾਨੂੰ ਉਹਨਾਂ ਨੇ ਇਹ ਗੱਲ ਕਹੀ ਕਿ ਔਖੀ ਘੜੀ ਕੱਟਣੀ ਪਊ, ਤਾਂ ਅਸੀਂ ਇਹੀ ਗੱਲ ਦੇ ਵਿੱਚ ਕਿ ਸਾਡੇ ਜਦੋਂ ਭਾਈ ਰੋ ਔਖੀ ਘੜੀ ਕੱਟ ਰਹੇ ਨੇ ਤਾਂ ਅਸੀਂ ਵੀ ਸੜਕਾਂ 'ਤੇ ਜਾ ਕੇ ਉਹਨਾਂ ਦੇ ਨਾਲ ਔਖੀ ਘੜੀ ਕੱਟਾਂਗੇ।
ਰੋਸ ਭਰੋਸਾ ਕੀ ਦਵਾਇਆ ਗਿਆ ਪ੍ਰਸ਼ਾਸਨ ਵੱਲੋਂ ਤੇ ਅ, ਅਧਿਕਾਰੀ?
ਉਰੇ ਅੱਜ ਐਸ ਐਸ ਐਚ ਓ ਸਾਹਿਬ ਬੱਸੀ ਪਠਾਣਾ, ਡਿਪਟੀ ਸਾਹਿਬ ਬੱਸੀ ਪਠਾਣਾ ਅਤੇ ਐਸ ਡੀ ਓ ਸਾਹਿਬ ਆਪਣੇ ਇਲੈਕਟ੍ਰੀਸਿਟੀ ਦੇ, ਅਤੇ ਉਹਨਾਂ ਨੇ ਸਾਨੂੰ ਆ ਕੇ ਇਹੀ ਵਿਸ਼ਵਾਸ ਦਿਵਾਇਆ ਕਿ ਕੱਲ੍ਹ ਨੂੰ ਨੌ ਵਜੇ ਤੱਕ ਤੁਸੀਂ, ਤੁਹਾਨੂੰ ਆਉਣ ਦੀ ਲੋੜ ਨਹੀਂ, ਤੁਸੀਂ ਨੌ ਵਜੇ ਦਫ਼ਤਰ ਆ ਜਿਓ, ਨੌ ਵਜੇ ਤੋਂ ਪਹਿਲਾਂ ਪਹਿਲਾਂ ਤੁਹਾਡੀ ਬਿਜਲੀ ਚਾਲੂ ਹੋਊ।
ਜੇ ਨਾ ਹੋਈ ਤਾਂ ਕੀ ਰਣਨੀਤੀ ਰਹੇਗੀ ਅਗਲੀ?
ਅਗਲੀ ਰਣਨੀਤੀ ਸਾਡੀ ਜ਼ਿਲ੍ਹਾ ਕਮੇਟੀ 'ਚ ਵੀ ਗੱਲ ਚਲੇ ਗਈ, ਸਾਡੀ ਪੰਜਾਬ ਕਮੇਟੀ 'ਚ ਵੀ ਗੱਲ ਚਲੀ ਗਈ ਇਹ ਧਰਨੇ ਦੀ, ਪੰਜਾਬ ਕਮੇਟੀ ਉੱਪਰ ਤੱਕ ਗੱਲ ਚਲੀ ਗਈ। ਜੋ ਵੀ ਸਾਨੂੰ ਫਿਰ ਅੱਗੇ ਗੱਲਬਾਤ ਕਰਕੇ ਮੀਟਿੰਗ ਕਰਾਂਗੇ, ਆਪਣੇ ਬਸੀ ਬਲਾਕ ਦੀ ਮੀਟਿੰਗ ਕਰਾਂਗੇ, ਜ਼ਿਲ੍ਹੇ ਦੀ ਮੀਟਿੰਗ ਕਰਾਂਗੇ ਅਤੇ ਪੰਜਾਬ ਕਮੇਟੀ ਨਾਲ ਗੱਲ ਕਰਾਂਗੇ। ਜੋ ਵੀ ਫੈਸਲਾ ਅੱਗੇ ਆਊਗਾ ਉਹਦੇ 'ਤੇ ਮਤਲਬ ਕਿ ਸਾਰੇ ਨਿਭਾਵਾਂਗੇ ਉਹ ਫੈਸਲਾ। ਜੋ ਵੀ ਫੈਸਲਾ ਸਾਨੂੰ ਪੰਜਾਬ ਕਮੇਟੀ ਦੇਊਗੀ, ਉਹ ਫੈਸਲੇ 'ਤੇ ਫਿਰ ਅੱਗੇ ਚੱਲਾਂਗੇ।
ਜੀ ਜ਼ਿਲ੍ਹਾ ਯੂਥ ਵਿੰਗ ਦੇ ਵਿੱਚ ਕੰਮ ਕਰਦਾ, ਗਿਆਰਾਂ ਮੈਂਬਰੀ ਕਮੇਟੀ ਸਾਡੀ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੀ।
ਠੀਕ ਹੈ ਜੀ, ਕੀ ਮਸਲਾ ਬਣਿਆ ਜੀ ਅੱਜ ਜਿਹੜਾ ਤੁਹਾਨੂੰ ਇੱਥੇ ਰੋਡ ਜਾਮ ਕਰਨਾ ਪੈ ਰਿਹਾ?
ਮਸਲਾ ਜੀ ਸਾਡੇ ਇੱਥੇ ਇੱਕ ਪਿੰਡ ਪੈਂਦਾ ਸ਼ਹੀਦਗੜ੍ਹ ਦੀਆਂ ਕਲੋਨੀਆਂ ਬੈਠੇ ਨੇ ਇੱਥੇ ਤਿੰਨ ਚਾਰ ਪਿੰਡਾਂ ਦੇ ਵਿੱਚ ਲਾਈਟ ਨਹੀਂ ਆ ਰਹੀ। ਚਾਰ ਵਜੇ ਤੋਂ ਲਗਾਤਾਰ ਆਨਲਾਈਨ ਕੰਪਲੇਂਟਾਂ ਵੀ ਪਾਈਆਂ ਹੋਈਆਂ ਨੇ, ਲਗਾਤਾਰ ਐਸ ਡੀ ਓ ਸਾਹਿਬ ਨੂੰ ਵੀ ਅਤੇ ਲਗਾਤਾਰ ਜੇ ਈ ਸਾਹਿਬ ਨਾਲ ਵੀ ਸੰਪਰਕ ਬਣਾਇਆ ਜਾ ਰਿਹਾ, ਪਰ ਉਹ ਕਹਿੰਦੇ ਨੇ ਜੀ ਹੜਤਾਲ ਚੱਲ ਰਹੀ ਹੈ ਵੀ ਅਸੀਂ ਕੁਛ ਕਰ ਨਹੀਂ ਸਕਦੇ। ਅਖੀਰ ਹੁਣ ਲਾਸਟ ਟਾਈਮ ਜਦੋਂ ਐਸ ਡੀ ਓ ਸਾਹਿਬ ਨਾਲ ਸ਼ਹਿਰੀ ਨਾਲ ਗੱਲ ਹੋਈ ਸਾਡੀ, ਉਹਨਾਂ ਨੇ ਬੜੀ ਹਾਸੋਹੀਣੀ ਗੱਲ ਸਾਡੇ ਨਾਲ ਕੀਤੀ। ਤੁਸੀਂ ਦੇਖੋ, ਇਹ ਕੁਰਸੀਆਂ 'ਤੇ ਬੈਠੇ ਨੇ, ਇਹਨਾਂ ਨੂੰ ਗੁਰੂ ਮਹਾਰਾਜ ਨੇ ਅਹੁਦੇਦਾਰੀਆਂ ਬਖਸ਼ੀਆਂ ਨੇ, ਉਸ ਤੋਂ ਬਾਅਦ ਇਹ ਸਾਡੇ ਨਾਲ ਆਮ ਪਬਲਿਕ ਨਾਲ ਕੋਝਾ ਮਜ਼ਾਕ ਕਰਦੇ ਨੇ। ਸਾਨੂੰ ਕਹਿੰਦੇ ਨੇ ਵੀ ਮੇਰੇ ਕੋਲ ਸਟਾਫ ਹੈ ਨਹੀਂ, ਹੁਣ ਦੱਸੋ ਅੱਧੀ ਰਾਤ ਨੂੰ ਕਿਤੇ ਮੈਂ ਖੰਭੇ 'ਤੇ ਚੜ੍ਹ ਜਾਂ। ਦੱਸੋ, ਐਸ ਡੀ ਓ ਦੀ ਪੋਸਟ 'ਤੇ ਬੈਠ ਕੇ ਤੁਸੀਂ ਇੱਕ ਗ੍ਰਿਡ ਦੇ ਮਾਲਕ ਹੋ, ਤੁਹਾਡੇ ਮੂੰਹ ਤੋਂ ਇਹ ਗੱਲ ਸ਼ੋਭਾ ਦਿੰਦੀ ਹੈ? ਉਸ ਤੋਂ ਬਾਅਦ ਤੁਸੀਂ ਬਾਅਦ 'ਚ ਇਹਨਾਂ ਨਾਲ ਗੱਲ ਕੀਤੀ, ਫਿਰ ਕਹਿੰਦੇ ਨੇ ਔਖੀ ਘੜੀ ਤਾਂ ਕੱਟਣੀ ਪੈਂਦੀ ਹੈ। ਤੁਸੀਂ ਬੈਠੇ ਹੋ ਮਖਮਲ ਦੀਆਂ ਚਾਦਰਾਂ 'ਤੇ, ਔਖੀ ਘੜੀ ਆ ਕੇ ਸਾਡੇ ਵਿੱਚ ਬਰਾਬਰ ਆ ਕੇ ਬੈਠੋ, ਪਤਾ ਤਾਂ ਲੱਗੇ ਤੁਹਾਨੂੰ ਵੀ ਔਖੀ ਘੜੀ ਕੱਟੀ ਕਿਵੇਂ ਜਾਂਦੀ ਹੈ। ਸਿਰਫ ਬੋਲ ਕੇ ਔਖੀ ਘੜੀਆਂ ਨਹੀਂ ਕੱਟੀਆਂ ਜਾਂਦੀਆਂ। ਅਤੇ ਜਿਹੜੀ ਹੁਣ ਲਾਈਟ ਦਾ ਪ੍ਰਬੰਧ ਹੈ ਤਾਂ ਹੁਣ ਤੁਸੀਂ ਕਰਨਾ, ਜੇ ਸਾਡੇ ਹੱਥ 'ਚ ਹੁੰਦਾ ਫਿਰ ਤਾਂ ਅਸੀਂ ਤੁਹਾਨੂੰ ਕਹਿੰਦੇ ਹੀ ਨਾ। ਔਰ ਬੱਚੇ ਪਰੇਸ਼ਾਨ ਹੋ ਰਹੇ ਨੇ ਪਿੰਡਾਂ ਦੇ ਵਿੱਚ, ਮੈਂ ਤੁਹਾਨੂੰ ਪਤਾ ਮੱਛਰ ਦਾ ਟਾਈਮ ਹੈ, ਬਰਸਾਤ ਦਾ ਸਮਾਂ ਹੈ, ਮੱਛਰ ਹੈ, ਗਰਮੀ ਦੇ ਨਾਲ ਭਾਦੋਂ ਦਾ ਮਹੀਨਾ ਚੱਲਦਾ, ਤੇ ਕਿੰਨੀ ਕਿੰਨੀ ਬੜੀ ਪਰੇਸ਼ਾਨੀ ਹੈ।
ਇਹ ਕਿਹੜੇ ਫੀਡਰ ਦੀ ਪ੍ਰੋਬਲਮ ਆ ਰਹੀ ਹੈ ਜੀ ਤੁਹਾਨੂੰ?
ਇਹ ਆਪਣੇ ਇੱਧਰ ਸ਼ਹੀਦਗੜ੍ਹ ਫੀਡਰ ਪੈਂਦਾ ਜੀ।
ਤੇ ਕੀ ਕਾਰਨ ਵੱਡਾ ਮੰਨਦੇ ਹੋ ਵੀ ਜਿਹੜਾ ਹਾਲੇ ਤੱਕ ਜਿਹੜੀ ਆ ਪ੍ਰੋਬਲਮ ਸੋਲਵ ਨਹੀਂ ਹੋਈ?
ਕਾਰਨ ਤਾਂ ਜੀ ਇਹ ਬਿਜਲੀ ਮਹਿਕਮੇ ਦੀ ਬਹੁਤ ਵੱਡੀ ਅਣਗਹਿਲੀ ਹੈ, ਇੱਕ ਜੈਂਫਰ ਦੀ ਪ੍ਰੋਬਲਮ ਹੈ। ਦੇਖੋ, ਇਹ ਜੇ ਆਪਾਂ ਮਸਲੇ ਨੇ ਗੱਲ ਕਰੀਏ ਤਾਂ ਜਿਹੜਾ ਬੱਸੀ ਪਠਾਣਾ ਗ੍ਰਿਡ ਆ ਨਾ, ਇਸ ਨਾਲ ਜੁੜੇ ਤਾਂ ਅਣਗਿਣਤ ਮਸਲੇ ਨੇ ਜੀ। ਜੇ ਤੁਹਾਨੂੰ ਇੱਕ ਇੱਕ ਕਰਕੇ ਦੱਸੀਏ ਇੱਥੇ ਆਪਾਂ ਨੂੰ ਸਵੇਰੇ ਹੋ ਜਾਣਾ, ਸਵੇਰ ਹੋ ਜਾਣੀ। ਇਹੋ ਇਹੋ ਜਿਹੇ ਮਸਲੇ ਇਸ ਗ੍ਰਿਡ ਦੇ ਇੱਥੇ ਇੱਥੋਂ ਤੱਕ ਇੱਥੇ ਪਏ ਨੇ ਆਪਣੇ।
ਹਾਂ, ਤੇ ਕਿਤੇ ਨਾ ਕਿਤੇ ਅਧਿਕਾਰੀਆਂ ਵੱਲੋਂ ਅਹ, ਸਹਿਮਤੀ ਜਤਾਈ ਹੈ ਜਾਂ ਮਤਲਬ ਇਹਨੂੰ ਹੱਲ ਕਰਾਉਣ ਦਾ ਅ, ਭਰੋਸਾ ਦਵਾਇਆ ਜੀ?
ਨਹੀਂ, ਦੇਖੋ ਪਤਾ ਗੱਲ ਹੈ, ਅਧਿਕਾਰੀ ਆਏ ਨੇ, ਮੁਲਾਜ਼ਮ ਆਏ ਨੇ, ਪੁਲਿਸ ਮੁਲਾਜ਼ਮ, ਕਹਿੰਦੇ ਨੇ ਦਸ ਮਿੰਟ 'ਚ ਤਕਰੀਬਨ ਅਸੀਂ ਲਾਈਟ ਚੱਲਦੀ ਕਰਦੇ ਹਾਂ, ਪਰ ਸਾਨੂੰ ਗੱਲਬਾਤ ਕਰਦੇ ਨੂੰ ਪੱਚੀ ਤੋਂ ਤੀਹ ਮਿੰਟ ਹੋ ਗਏ। ਤੁਸੀਂ ਵੀ ਜਦੇ ਪਹੁੰਚ ਗਏ ਸੀ, ਹੁਣ ਤੱਕ ਤੀਹ ਮਿੰਟ ਦੇ ਵਿੱਚ ਲਾਈਟ ਦਾ ਹੱਲ ਨਹੀਂ ਹੋਇਆ, ਫਿਰ ਦੱਸੋ ਅੱਗੇ ਕੀ ਹੋਣਾ? ਇਹ ਤੁਹਾਨੂੰ ਪਤਾ ਹੀ ਹੈ ਜੀ ਵੀ ਉਹਨਾਂ ਨੇ ਸਾਫ਼-ਸਾਫ਼ ਮਨਾ ਕਰਤਾ ਵੀ ਅਸੀਂ ਲਾਈਟ ਠੀਕ ਨਹੀਂ ਕਰਨੀ ਹੈਗੀ, ਸਾਡੇ ਕੋਲ ਨਾ ਅਧਿਕਾਰੀਆਂ ਨਾ ਬੰਦੇ, ਸਾਡੀ ਹੜਤਾਲ ਚੱਲਦੀ ਹੈ। ਅੱਜ ਦੇ ਦਿਨ ਵਿੱਚ ਜਦੋਂ ਤੱਕ ਲਾਈਟ ਨਹੀਂ ਆਉਂਦੀ, ਜੋ ਮਰਜ਼ੀ ਹੋ ਜਾਵੇ, ਚਾਹੇ ਗ੍ਰਿਫਤਾਰੀ ਹੋ ਜਾਵੇ, ਚਾਹੇ ਪ੍ਰਸ਼ਾਸਨ ਲੈ ਜਾਵੇ, ਜਦੋਂ ਤੱਕ ਪਿੰਡਾਂ ਦੇ ਵਿੱਚ ਸਾਡੇ ਘਰਾਂ ਤੱਕ ਲਾਈਟ ਨਹੀਂ ਪਹੁੰਚਦੀ, ਉਦੋਂ ਤੱਕ ਅਸੀਂ ਇਹ ਸੜਕ ਤੋਂ ਨਹੀਂ ਉੱਠਾਂਗੇ ਜੀ। ਪ੍ਰਸ਼ਾਸਨ ਐਸ ਡੀ ਓ ਸਾਹਿਬ ਨਾਲ ਗੱਲ ਹੋਈ ਤਾਂ ਕਹਿੰਦੇ ਵੀ ਜਦੋਂ ਹੁਣ ਮੁਲਾਜ਼ਮ ਹੀ ਨਹੀਂ ਹੈਗੇ, ਅਸੀਂ ਲਾਈਟ ਕਿਵੇਂ ਛੱਡ ਦਈਏ? ਆਪਣੇ ਸ਼ਹਿਰੀ ਐਸ ਡੀ ਓ ਸਾਹਿਬ ਨੇ ਜੀ, ਜਿਹੜੇ ਕਹਿੰਦੇ ਨੇ ਵੀ ਖੰਭੇ ਤੇ ਹੁਣ ਕਿਤੇ ਅਸੀਂ ਚੜ੍ਹ ਜਾਈਏ, ਇਹੋ ਜਿਹੀ ਭੱਦੀ ਸ਼ਬਦਾਵਲੀ ਵਰਤਦੇ ਨੇ ਜੀ ਇਹ। ਐਕਸੀਅਨ ਸਾਹਿਬ ਨਾਲ ਵੀ ਗੱਲ ਹੋਈ ਆ, ਉਹ ਵੀ ਕਹਿੰਦੇ ਸੀ ਵੀ ਚਲੋ ਮੈਨੂੰ ਸਵੇਰ ਤੱਕ ਦਾ ਸਮਾਂ ਦਿਓ, ਪਰ ਚਾਰ ਵਜੇ ਤੋਂ ਲਗਾਤਾਰ ਰਾਬਤੇ ਦੇ ਵਿੱਚ ਆ। ਦੇਖੋ, ਇੱਕ ਜੈਂਫਰ ਦੀ ਪ੍ਰੋਬਲਮ ਹੈ, ਜੇ ਕੋਈ ਵੱਡੀ ਪ੍ਰੋਬਲਮ ਮੰਨੀਏ ਉਹ ਤਾਂ ਆਪਾਂ ਕਹਿ ਸਕਦੇ ਹਾਂ ਚਲੋ ਕੋਈ ਟਰਾਂਸਫਾਰਮ ਫੁੱਕ ਗਿਆ, ਲੈ ਕੇ ਆਉਣਾ ਪੈਣਾ ਹੈ, ਆਪਣੇ ਕੋਲ ਅਵੇਲੇਬਲ ਹੈ ਨਹੀਂ। ਇੱਕ ਜੈਂਫਰ ਲਾਉਣ ਵਾਸਤੇ ਵੀ ਦੱਸੋ ਇੰਨਾ ਇੱਕ ਛੋਟੇ ਜਿਹੇ ਜੈਂਫਰ ਵਾਸਤੇ ਸਾਨੂੰ ਪ੍ਰੋਟੈਸਟ ਕਰਨਾ ਪਊਗਾ।
ਮੇਰਾ ਨਾਮ ਗੁਰਜਿੰਦਰ ਸਿੰਘ ਹੈ ਜੀ, ਮੈਂ ਜ਼ਿਲ੍ਹਾ ਯੂਥ ਕਨਵੀਨਰ ਬੀਕੇਯੂ ਸਿੱਧੂਪੁਰ।
ਅੱਜ ਕੀ ਕਾਰਨ ਬਣਿਆ ਜਿਹੜਾ ਇੱਥੇ ਤੁਹਾਨੂੰ ਰੋਡ ਜਾਮ ਕਰਨਾ ਪਿਆ ਜੀ?
ਸਰ, ਇਹ ਅੱਜ ਇੱਥੇ ਕੁਝ ਇੱਕ ਕਸਬਾ ਜਿਹਾ ਸ਼ੇਰਗੜ੍ਹ ਦੇ ਲੋਕ ਇੱਥੇ ਰਹਿੰਦੇ ਨੇ ਅਤੇ ਉਹਨਾਂ ਦਾ ਇੱਥੇ ਇੱਕ ਜੰਫਰ ਉੜਿਆ ਵਾ ਸੀਗਾ, ਟੁੱਟਿਆ ਵਾ। ਦੋ ਵਜੇ ਦੇ ਬਿਜਲੀ ਮੁਲਾਜ਼ਮਾਂ ਨਾਲ ਗੱਲ ਚੱਲ ਰਹੀ ਆ ਜੇ, ਪਰ ਕੋਈ ਵੀ ਅਧਿਕਾਰੀ ਇੱਥੇ ਆ ਕੇ ਸਾਡਾ ਮਸਲਾ ਨਹੀਂ ਇਹਨਾਂ ਨੇ ਹੱਲ ਕਰਿਆ ਅਤੇ ਉਹ ਉਲਟਾ ਇਹ ਕਹਿੰਦੇ ਨੇ ਵੀ ਯਾਰ ਅਸੀਂ ਜਦੋਂ ਰਾਤ ਹੋਈ ਆ ਅੱਠ ਵਜੇ ਐਕਸੀਅਨ ਸਾਹਿਬ ਨਾਲ, ਐਸ ਡੀ ਓ ਨਾਲ ਜਦੋਂ ਗੱਲ ਹੋਈ, ਕਹਿੰਦੇ ਵੀ ਇਹਦਾ ਕੰਮ ਕੱਲ੍ਹ ਨੂੰ ਹੋਊਗਾ। ਅਸੀਂ ਕਿਹਾ ਇੱਕ ਜੇ ਜੈਂਫਰ ਨਹੀਂ ਤੁਸੀਂ ਲਾ ਸਕਦਾ ਅਤੇ ਮਹਿਕਮਾ ਹੋਰ ਕੀ ਕਰੂਗਾ? ਅਸੀਂ ਨੇ ਫਿਰ ਇਹਨਾਂ ਨੂੰ ਕਿਹਾ ਵੀ ਜਦੋਂ ਜੇਈ ਸਾਹਿਬ ਨਾਲ ਗੱਲ ਹੋਈ, ਉਹ ਕਹਿੰਦੇ ਰਾਤ ਨੂੰ ਤੁਸੀਂ ਯਾਰ, ਅਸੀਂ ਕਿਹਾ ਵੀ ਰਾਤ ਨੂੰ ਬੱਚੇ ਕਸ਼ਟ ਕੱਟਣਗੇ। ਕਹਿੰਦਾ ਯਾਰ ਕਸ਼ਟ ਕੱਟ ਲਓ, ਕਿੱਡੀ ਕੁ ਗੱਲ ਆ। ਅਸੀਂ ਕਿਹਾ ਫਿਰ ਜੇ ਕਸ਼ਟ ਕੱਟਣਾ ਹੀ ਆ, ਕਿਉਂ ਨਾ ਫਿਰ ਅਸੀਂ ਸਾਰੇ ਆਪਣਾ ਉਹ ਪਰਿਵਾਰ ਦੇ ਨਾਲ ਜਿਹੜੇ ਪਰਿਵਾਰ ਕਸ਼ਟ ਕੱਟ ਰਹੇ ਨੇ, ਅੱਜ ਅਠਾਰਾਂ ਵੀਹ ਪਿੰਡਾਂ ਦੇ ਹਰੇਕ ਪਿੰਡ ਦੇ ਵਿੱਚ ਇੱਕ ਇੱਕ ਦੋ ਦੋ ਸਾਡੇ ਇਕਾਈ ਪ੍ਰਧਾਨ ਅਸੀਂ ਸੱਦੇ ਨੇ। ਅਸੀਂ ਕਿਹਾ ਫਿਰ ਅਸੀਂ ਬਰਾਬਰ ਕਸ਼ਟ ਕੱਟਾਂਗੇ, ਇਸ ਕਰਕੇ ਅਸੀਂ ਇੱਥੇ ਰੋਡ ਦੇ ਉੱਤੇ ਬੈਠੇ ਹਾਂ।
ਅਧਿਕਾਰੀਆਂ ਦੇ ਨਾਲ ਗੱਲ ਹੋਈ ਹੈ?
ਨਹੀਂ, ਕੋਈ ਕੋਈ ਅਧਿਕਾਰੀ ਨਹੀਂ ਮੰਨ ਰਿਹਾ ਬਿਜਲੀ ਮਹਿਕਮੇ ਦਾ ਗੱਲ ਕਰਨ ਨੂੰ, ਉਹ ਤਾਂ ਪੂਰੀ ਅੜੀ ਪੁਗਾ ਰਹੇ ਆ ਅਤੇ ਸਿਰਫ ਅਤੇ ਸਿਰਫ ਬੱਸੀ ਪਠਾਣਾ ਦਾ ਪ੍ਰਸ਼ਾਸਨ ਨੇ ਆ ਕੇ ਟ੍ਰੈਫਿਕ ਨੂੰ ਕੰਟਰੋਲ ਕੀਤਾ, ਉਹਨੂੰ ਡਿਵਰਟ ਕੀਤਾ, ਪਰ ਬਿਜਲੀ ਮਹਿਕਮੇ ਵੱਲੋਂ ਕਿਸੇ ਵੀ ਤਰ੍ਹਾਂ ਦਾ ਇਸ ਧਰਨੇ ਨੂੰ, ਇਹ ਲੋਕਾਂ ਦਾ ਮਸਲਾ ਹੱਲ ਕਰਨ ਦੀ ਕੋਈ ਵੀ ਉਹਨਾਂ ਦੀ ਕੋਸ਼ਿਸ਼ ਨਹੀਂ ਹੈਗੀ। ਅਗਲੀ ਰਣਨੀਤੀ ਅਸੀਂ ਹੁਣ ਆਹ ਪੇਸ਼ੈਂਟ ਦੀ ਗੱਡੀ ਸਾਡੇ ਨਿਕਲ ਰਹੀ ਹੈ, ਅਸੀਂ ਕ- ਕਢਾ ਰਹੇ ਹਾਂ ਅਤੇ ਕੋਈ ਮਰੀਜ਼ ਆਏ ਨੇ ਪੀ ਜੀ ਆਈ ਤੋਂ।
ਪੇਸ਼ੈਂਟ ਦੀ ਗੱਡੀ ਨਿਕਲ ਰਹੀ ਹੈ।
ਅਸੀਂ ਜਦੋਂ ਅਗ- ਹੁਣ ਅਗਲੀ ਰਣਨੀਤੀ ਅਸੀਂ ਇਕੱਠੇ ਬੈਠਦੇ ਹਾਂ ਸਵੇਰੇ, ਸਾਡੀ ਸਾਰੀ ਲੀਡਰਸ਼ਿਪ ਆ ਅਤੇ ਉਹ ਲੀਡਰਸ਼ਿਪ ਦੇ ਨਾਲ ਬੈਠ ਕੇ ਜਿਵੇਂ ਵੀ ਹੁੰਦਾ ਉਵੇਂ ਸਾਡਾ ਅਗਲਾ ਫੈਸਲਾ ਹੋਊਗਾ।
ਕੋਈ ਐਮਰਜੈਂਸੀ ਉਹਨਾਂ ਨੂੰ ਛੋਟ ਦਿੱਤੀ ਜਾਏ।
ਬਿਲਕੁਲ ਬਿਲਕੁਲ, ਆ ਤੁਹਾਡੇ ਸਾਹਮਣੇ ਦੇਖੋ, ਇੱਕ ਪੇਸ਼ੈਂਟ ਸੀਗਾ ਮਾੜਾ ਜਿਹਾ ਅਤੇ ਉਹਨੂੰ ਨਾਲ ਦੀ ਨਾਲ ਅਸੀਂ ਨੇ ਛੋਟ ਦਿੱਤੀ ਹੈ। ਇਹ ਤੋਂ ਪਹਿਲਾਂ ਕਈ ਐਂਬੂਲੈਂਸਾਂ ਅਸੀਂ ਕੱਢ ਚੁੱਕੇ ਹਾਂ।
ਪੁਲਿਸ ਅਧਿਕਾਰੀ ਆਏ ਸੀ ਤੇ ਕੀ ਸਹਿਮਤੀ ਬਣੀ ਹੈ?
ਦੇਖੋ, ਪੁਲਿਸ ਅਧਿਕਾਰੀਆਂ ਦੀ ਬਹੁਤ ਜ਼ਿਆਦਾ ਕੋਸ਼ਿਸ਼ ਕ- ਚੱਲ ਰਹੀ ਹੈ ਵੀ ਇਹ ਮਸਲੇ ਨੂੰ ਛੇਤੀ ਤੋਂ ਛੇਤੀ ਨਿਬੇੜਿਆ ਜਾਵੇ, ਪਰ ਕਿਸੇ ਵੀ ਅਧਿਕਾਰੀ ਦੇ ਕਹਿਣ 'ਤੇ ਬਿਜਲੀ ਮੁਲਾਜ਼ਮਾਂ ਦੇ ਕੰਨ 'ਤੇ ਜਿਉਂ ਨਹੀਂ ਸਰਕੀ। ਹੁਣ ਇਹਨਾਂ ਨੇ ਇਹ ਇੱਕ ਉਪਰਾਲਾ ਕੀਤਾ ਵੀ ਤਾਂ ਜੋ ਲੋਕਾਂ ਨੂੰ ਕੋਈ ਮੁਸ਼ਕਲ ਨਾ ਆਵੇ, ਸਾਰੀ ਦੀ ਸਾਰੀ ਟ੍ਰੈਫਿਕ ਡਿਵਰਟ ਕਰ ਦਿੱਤੀ।